ਹਾਂਜੀ, ਹੁਣ ਜਿਹੜੀ ਇੱਕ ਬਹੁਤ ਵੱਡੀ ਅਪਡੇਟ ਹੋਰ ਸਾਹਮਣੇ ਆ ਗਈ ਹੈ, ਜੋ ਬਈ ਹਰਪਾਲ ਚੀਮੇ ਦਾ ਕੀ ਕਹਿਣਾ ਵਿਕਰਮ ਮਜੀਠੀਏ ਬਾਰੇ, ਜੋ ਕਿ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ। ਤਾਂ ਚੈਨਲ ਤੇ ਬਣੇ ਰਹੋ ਤੇ ਜਿਹਦੇ ਵਿੱਚ ਆਪਾਂ ਤੁਹਾਨੂੰ ਇਹ ਗੱਲਾਂ ਦੇ ਪੂਰੇ ਨਿਚੋੜ ਕੱਢ ਕੇ ਇਹ ਦੱਸਣਗੇ ਵੀ ਇਹ ਜਿਹੜੇ ਲੀਡਰ ਆ ਤੇ ਜਿਵੇਂ 540 ਕਰੋੜ ਦੀ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਬਣੀ ਆ ਤੇ ਪੂਰਾ ਮਾਮਲਾ ਕੀ ਆ, ਤਾਂ ਪਹਿਲਾਂ ਇਹ ਸੁਣੋ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਤਾਂ ਸੁਣੋ ਵੀਡੀਓ।
ਕੋਈ ਡਰੱਗਸ 'ਚ ਕੁਝ ਨਹੀਂ ਮਿਲਿਆ, ਹੁਣ ਇਹ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਜਿਹੜਾ ਵਿਕਰਮ ਸਿੰਘ ਮਜੀਠੀਆ ਨੂੰ ਫਸਾਇਆ ਜਾ ਰਿਹਾ।
ਆਮਦਨ ਜਿਹੜੀ ਆ, ਉਹ ਸਰੋਤਾਂ ਤੋਂ ਬਾਅਦ ਕਿੱਥੋਂ ਬਣਾਈ ਗਈ, ਇਹ ਵੀ ਇੱਕ ਬਹੁਤ ਵੱਡਾ ਸਵਾਲ ਆ। ਉਹ ਜਿਹੜੀ ਆਮਦਨ ਆ, ਸਰੋਤ ਤੁਹਾਡੇ ਕੋਲੇ ਕੀ ਨੇ? ਮੰਨ ਲਓ ਤੁਹਾਡੇ ਕੋਲੇ 20 ਏਕੜ ਜ਼ਮੀਨ ਆ, 40 ਏਕੜ ਜ਼ਮੀਨ ਆ, ਤੁਸੀਂ ਉਦੋਂ ਤੋਂ ਆਪਣੀ ਕਲਟੀਵੇਸ਼ਨ ਕਰਦੇ ਹੋ, ਆਪਣੀ ਖੇਤੀਬਾੜੀ ਕਰਦੇ ਹੋ, ਤੁਹਾਡੀ ਇਨਕਮ ਹੁੰਦੀ ਆ। ਇਹ ਤੁਹਾਡੀ ਅਸਲੀ ਇਨਕਮ, ਜਾਂ ਤੁਹਾਨੂੰ ਤਨਖਾਹ ਮਿਲਦੀ ਹੈ ਜਾਂ ਤੁਹਾਡੀ ਅਸਲੀ ਇਨਕਮ, ਉਹਦੇ ਖਰਚੇ ਨੇ। ਜੇਕਰ ਤੁਸੀਂ ਉਸ ਤੋਂ ਵੱਧ 400 ਗੁਣਾ, 500 ਗੁਣਾ, 1000 ਗੁਣਾ ਆਮਦਨ ਕਮਾ ਰਹੇ ਹੋ, ਦਿਖਾ ਰਹੇ ਹੋ, ਤੇ ਇਹਦਾ ਮਤਲਬ ਹੈ ਕਿ ਫਿਰ ਲੁੱਟ ਖੋਹ ਕਰ ਰਹੇ ਹੋ। ਲੁੱਟ ਖੋਹ ਕਿਹਦੇ ਰਾਹੀਂ ਹੋ ਰਹੀ ਆ? ਕਿੱਥੋਂ ਪੈਸੇ ਲੁੱਟੇ ਜਾ ਰਹੇ ਨੇ? ਉਹ ਪੂਰਾ ਪੰਜਾਬ ਜਾਣਦਾ, ਇਹ ਨਸ਼ਿਆਂ 'ਚ ਲੁੱਟੇ ਜਾ ਰਹੇ ਨੇ। ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਬੱਚਾ ਬੱਚਾ ਜਾਣਦਾ ਸੀਗਾ ਕਿ ਪਹਿਲੀ ਵਾਰ ਚਿੱਟੇ ਦਾ ਨਾਮ ਜਿਹੜਾ ਉਹ ਪੰਜਾਬ ਦੇ ਅੰਦਰ, ਪੰਜਾਬ ਦੀ ਜਿਹੜੀ ਵੋਕੈਬਲਰੀ ਆ, ਪੰਜਾਬ ਦੀ ਭਾਸ਼ਾ ਦੀ ਵੋਕੈਬਲਰੀ ਆ ਜਾਂ ਪੰਜਾਬ ਦੇ ਸ਼ਬਦਾਂ ਦੇ ਅੰਦਰ ਉਹ ਪਹਿਲੀ ਵਾਰ ਚਿੱਟੇ ਦਾ ਨਾਮ ਸ਼ਾਮਲ ਹੋਇਆ, ਕੋਕੀਨ ਦਾ ਨਾਮ ਸ਼ਾਮਲ ਹੋਇਆ, ਹੈਰੋਇਨ ਦਾ ਨਾਮ ਸ਼ਾਮਲ ਹੋਇਆ। ਤਾਂ ਉਸ ਸਮੇਂ ਕੈਪਟਨ ਸਾਹਿਬ ਨੇ ਫਿਰ ਸਹੁੰ ਕਿਉਂ ਖਾਧੀ ਸੀ? ਕਾਂਗਰਸ ਪਾਰਟੀ ਵਾਲੇ ਬੋਲ ਰਹੇ ਨੇ, ਕੈਪਟਨ ਸਾਹਿਬ ਨੇ ਤਖਤ ਦਮਦਮਾ ਸਾਹਿਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਗੁਟਕਾ ਸਾਹਿਬ ਮੱਥੇ ਨਾਲ ਲਾ ਕੇ ਸਹੁੰ ਖਾਧੀ ਕਿ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰ। ਪੰਜਾਬ ਦੇ ਲੋਕਾਂ ਨੇ ਜਿਹੜਾ ਸਮਰਥਨ ਦਿੱਤਾ, ਸਰਕਾਰ ਬਣਾਤੀ, ਨਾ ਨਸ਼ਾ ਖਤਮ ਕੀਤਾ। ਬਾਅਦ ਦੇ ਵਿੱਚ ਪੂਰੀ ਕਾਂਗਰਸ ਪਾਰਟੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ, ਕਿਉਂਕਿ ਮੈਂ ਖੁਦ leader of opposition ਸੀਗਾ ਉਸ ਸਮੇਂ, ਕੀ ਕਹਿੰਦੀ ਹੁੰਦੀ ਸੀ ਕਿ ਚਾਚੇ ਭਤੀਜੇ ਦੀ ਸਰਕਾਰ ਕੰਮ ਕਰ ਰਹੀ ਹੈ ਪੰਜਾਬ ਦੇ ਅੰਦਰ, ਨਸ਼ਾ ਤਸਕਰ ਨੂੰ ਫੜ ਨਹੀਂ ਰਹੀ। ਔਰ ਮਜੀਠੀਏ ਨੂੰ ਕੌਣ ਕਹਿੰਦਾ ਹੁੰਦਾ ਸੀਗਾ? ਨਵਜੋਤ ਸਿੱਧੂ, ਰੰਧਾਵਾ, ਰਾਜਾ ਵੜਿੰਗ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਕੀ ਕਹਿੰਦੀ ਹੁੰਦੀ ਸੀ ਕਿ ਸਾਡਾ ਕੈਪਟਨ ਰਲਿਆ ਹੋਇਆ ਹੈਗਾ ਮਜੀਠੀਏ ਦੇ ਨਾਲ, ਔਰ ਹਮੇਸ਼ਾ ਲੜਾਈ ਹੁੰਦੀ ਹੁੰਦੀ ਸੀਗੀ। ਹੁਣ ਕੀ ਆ? ਹੁਣ ਸਾਰੇ ਡਿਫੈਂਸ 'ਚ ਆ ਗਏ, ਹੁਣ ਬਚਾਓ ਪੱਖ ਤੇ ਆ ਗਏ। ਇਹਦਾ ਮਤਲਬ ਸਿਆਸੀ ਡਰਾਮੇ ਕਰਦੇ ਸੀਗੇ, 5 ਸਾਲ ਤੇਰੇ, 5 ਸਾਲ ਮੇਰੇ। ਹੁਣ ਜਦੋਂ ਕਾਰਵਾਈ ਹੋ ਰਹੀ ਆ ਤਾਂ ਇੱਕ ਦੂਜੇ ਨੂੰ ਬਚਾਉਣ ਦਾ ਯਤਨ ਕਰਦੇ ਨੇ। ਪੰਜਾਬ ਦੇ ਲੋਕਾਂ ਦੇ ਸਾਹਮਣੇ ਸਭ ਕੁਝ ਪਤਾ ਹੈਗਾ। ਤੁਸੀਂ ਪੰਜਾਬ ਦੀ ਵਿਧਾਨ ਸਭਾ ਦੀ ਹਿਸਟਰੀ ਕਢਾ ਕੇ ਦੇਖ ਲਓ, ਪੂਰੀ ਪੰਜਾਬ ਦੀ ਵਿਧਾਨ ਸਭਾ ਦੀ ਹਿਸਟਰੀ ਕਢਾ ਕੇ ਦੇਖ ਲਓ। ਕੱਲੀ ਕੱਲੀ ਵਿਧਾਨ ਸਭਾ ਦੀ ਹਿਸਟਰੀ ਦੇ ਅੰਦਰ ਲਿਖਿਆ ਹੋਇਆ ਹੈਗਾ ਕਿ ਨਸ਼ਿਆਂ ਦਾ ਸੁਦਾਗਰ ਕੌਣ ਕਹਿੰਦਾ ਸੀਗਾ? ਪੂਰੀ ਕਾਂਗਰਸ ਪਾਰਟੀ ਕਹਿੰਦੀ ਸੀ। ਅੱਜ ਉਹੀ ਕਾਂਗਰਸ ਪਾਰਟੀ ਜਿਹੜੀ ਆ, ਉਹ ਬਚਾਉਣ ਤੇ ਲੱਗੀ ਹੋਈ ਹੈਗੀ ਮਜੀਠੀਏ ਨੂੰ। ਅੱਜ ਉਹੀ ਕਾਂਗਰਸ ਪਾਰਟੀ ਕਹਿੰਦੀ ਆ ਕਿ ਅਸੀਂ ਬਦਲਾਖੋਰੀ ਦੀ ਭਾਵਨਾ ਨਾਲ ਕੰਮ ਕਰ ਰਹੇ ਹਾਂ। ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ, ਉਹਦੇ ਰਾਜ ਦੇ ਅੰਦਰ ਪੰਜਾਬ 'ਚ ਖੂਬ ਨਸ਼ਾ ਵੇਚਿਆ ਗਿਆ, ਉਹਦੇ ਬੰਦੇ ਵੀ ਜਿਹੜੇ ਇਨਵੋਲਵ ਸੀ, ਉਹਨਾਂ ਦੀ ਵੀ ਜਾਂਚ ਹੋਊਗੀ।
ਰਵਨੀਤ ਸਿੰਘ ਬਿੱਟੂ, ਉਹ ਵੀ ਕਹਿ ਰਹੇ, ਕਹਿੰਦੇ ਗੱਲ ਡਰੱਗਸ ਦੀ ਹੋ ਰਹੀ ਸੀਗੀ, ਹੁਣ ਆਮਦਨ ਤੋਂ ਵੱਧ ਕਹਿੰਦੇ ਮਹਿਜ਼ ਡਰਾਮਾ ਜਿਹੜਾ ਹੈ ਉਹ ਪੰਜਾਬ ਸਰਕਾਰ ਵੱਲੋਂ ਕ੍ਰੀਏਟ ਕੀਤਾ ਜਾ ਰਿਹਾ।
ਮੈਨੂੰ ਸਮਝ ਨਹੀਂ ਆਉਂਦੀ ਕਿ ਬਿੱਟੂ ਸਾਹਿਬ ਕਿਹੜੇ ਮੂੰਹ ਨਾਲ ਗੱਲ ਕਰ ਰਹੇ ਨੇ। ਜਦੋਂ ਕਾਂਗਰਸ ਪਾਰਟੀ ਦੇ ਅੰਦਰ ਹੁੰਦੇ ਸੀ, ਉਦੋਂ ਇਸੇ ਇਸ਼ੂ ਦੇ ਉੱਤੇ ਅਕਾਲੀ ਦਲ ਦੇ ਖਿਲਾਫ ਬੋਲਦੇ ਸੀਗੇ। ਹੁਣ ਉਹ ਬੀਜੇਪੀ ਚਲੇ ਗਏ, ਹੁਣ ਇਸੇ ਇਸ਼ੂ ਦੇ ਉੱਤੇ ਉਹ ਅਕਾਲੀ ਦਲ ਦੇ ਨਾਲ ਖੜੇ ਨੇਗੇ। ਸੋ ਡਬਲ ਸਟੈਂਡਰਡ ਹੈਗਾ। ਆਮਦਨ ਵੱਧ ਕਿੱਥੋਂ ਹੋਈ? ਤੁਹਾਡੀ ਕਮਾਈ 'ਚ ਵਾਧਾ ਕਿੱਥੋਂ ਹੋਇਆ? ਤੁਹਾਡੀ ਕਮਾਈ ਦੇ ਵਿੱਚ ਵਾਧਾ ਨਸ਼ਾ ਵੇਚ ਕੇ ਹੋਇਆ, ਡਰੱਗ ਵੇਚ ਕੇ ਹੋਇਆ। ਦਿਨ ਰਾਤ, ਰਾਤੋਂ ਰਾਤ 24 ਘੰਟੇ ਤੁਸੀਂ ਕਿਵੇਂ ਅਮੀਰ ਬਣੇ? ਨਸ਼ਾ ਵੇਚ ਕੇ ਬਣੇ। ਸੋ ਉਹਨਾਂ ਦੀ ਜਾਂਚ ਹੋ ਰਹੀ ਹੈ। ਹਜੇ ਤਾਂ ਭਾਈ ਜਾਂਚ ਮੁੱਢਲੇ ਰੂਪ ਵਿੱਚ ਆ। ਅੱਜ ਆਨਰੇਬਲ ਅਦਾਲਤ ਨੇ 7 ਦਿਨ ਦਾ ਰਿਮਾਂਡ ਦਿੱਤਾ ਤੇ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਆ ਕਿ 7 ਦਿਨਾਂ ਦਾ ਰਿਮਾਂਡ ਦਿੱਤਾ ਹੈਗਾ ਔਰ ਇਸ ਰਿਮਾਂਡ ਦੇ ਦੌਰਾਨ ਕੀ ਕੀ ਸਾਹਮਣੇ ਆਉਂਦਾ ਹੈਗਾ, ਬਾਅਦ ਵਿੱਚ ਪਤਾ ਲੱਗੂਗਾ, ਪਰ ਲੇਕਿਨ 7 ਦਿਨ ਦਾ ਰਿਮਾਂਡ ਜਿਹੜਾ
ਹਾਂਜੀ, ਇਹ ਹਰਪਾਲ ਚੀਮਾ ਗਾ ਜਿਹਦੇ ਵੱਲੋਂ ਇਹ ਗੱਲਾਂ ਦੇ ਖੁਲਾਸੇ ਕੀਤੇ ਗਏ ਵੀ ਪਹਿਲੇ ਨੰਬਰ ਤੇ ਹੁਣ ਜਿਹੜਾ ਕਿ ਕੈਪਟਨ, ਜਿਹਨੇ ਗੁਟਕਾ ਚੱਕ ਕੇ ਸਹੁੰ ਖਾਧੀ ਸੀ ਮੱਥੇ ਨਾਲ ਲਾ ਕੇ ਵੀ 4 ਦਿਨਾਂ 'ਚ ਮੈਂ ਚਿੱਟੇ ਦਾ ਸਫਾਇਆ ਕਰ ਦੂੰ। ਜਦੋਂ ਪੰਜਾਬ ਸਾਡਾ ਉੱਜੜਨ ਲੱਗਿਆ, ਜਦੋਂ ਇਹ ਸਰਕਾਰਾਂ, ਜਦੋਂ ਆਪਾਂ ਗੱਲ ਕਰੀਏ ਪਹਿਲਾਂ ਕੈਪਟਨ ਦਾ ਰਾਜ ਰਿਹਾ 25 ਸਾਲ, ਕਾਂਗਰਸ ਅਕਾਲੀ ਇਹਨਾਂ ਨੇ ਰਾਜ ਕਰਿਆ, ਹੈ ਨਾ। ਤੇ ਪਰ ਇਹ ਚਿੱਟਾ ਹੁਣ ਦਾ ਨਹੀਂ, ਚਿੱਟਾ ਤਾਂ ਬਹੁਤ ਪੁਰਾਣੇ ਸਮੇਂ ਦਾ, ਨਸ਼ੇ ਬਹੁਤ ਪੁਰਾਣੇ ਸਮੇਂ ਤੋਂ ਹਰ ਸਰਕਾਰ ਵਾਅਦੇ ਕਰਦੀ ਹੈ ਲੋਕਾਂ ਨਾਲ ਵੀ ਅਸੀਂ ਚਿੱਟਾ, ਜਦੋਂ ਲੀਡਰ ਬਣਨਾ ਹੁੰਦਾ ਸੌ ਕੁਝ ਕਹਿੰਦੇ ਆ ਵੀ ਸਾਨੂੰ ਜਿਤਾਓ ਜੀ, ਅਸੀਂ ਪੰਜਾਬ 'ਚ ਚਿੱਟਾ ਕੱਢ ਦਾਂਗੇ। 4 ਹਫ਼ਤਿਆਂ 'ਚ ਕੈਪਟਨ ਨੇ ਵਾਅਦਾ ਕੀਤਾ ਲੋਕਾਂ ਨਾਲ ਵੀ ਮੈਂ ਗੁਟਕਾ ਸਾਹਿਬ ਦੀ ਸਹੁੰ ਖਾਨਾ ਤੇ ਵੀ ਨਾਮੋ ਨਿਸ਼ਾਨ ਮਿਟਾ ਦੂੰਗਾ ਨਸ਼ੇ ਦਾ, ਪਰ ਨਹੀਂ ਮਿਟਿਆ। ਦੇਖ ਸਕਦੇ ਹੋ ਤੁਸੀਂ 2024 ਤੱਕ, 25 ਤੱਕ, ਅੱਜ ਦੇਖ ਰਹੇ ਹੋ ਕਿੰਨੇ ਹੀ ਨੌਜਵਾਨ ਸਾਡੇ ਚਿੱਟੇ ਨਾਲ, ਇੱਕ ਇੱਕ ਪਿੰਡ 'ਚੋਂ ਚਾਰ ਚਾਰ ਮੌਤਾਂ ਹੁੰਦੀਆਂ ਸੀ। ਪਰ ਹੁਣ ਜਿਹੜਾ ਯੁੱਧ ਨਸ਼ਾ ਵਿਰੁੱਧ ਸੀਐਮ ਭਗਵੰਤ ਮਾਨ ਨੇ ਜਾਂਦੇ ਜਾਂਦਿਆਂ ਨੇ ਇਹਨਾਂ ਨੇ ਵੀ ਇੱਕ ਮੁਹਿੰਮ ਚੱਕ ਲਈ, ਜੋ ਵੀ ਨਸ਼ਾ ਤਸਕਰ ਆ, ਹਰ ਕਿਸੇ ਨਸ਼ੇ ਤਸਕਰ ਦਾ ਘਰ ਢਾਹਿਆ ਜਾਂਦਾ। ਤੇ ਜਿਹੜੀ ਗੱਲ ਹੁਣ ਅੱਜ ਦੀ, ਜਿਹੜਾ ਹੁਣ ਹਰਪਾਲ ਚੀਮਾ, ਇਹਨੇ ਗੱਲਾਂ ਬਿਲਕੁਲ ਸੱਚੀਆਂ ਕਹਿਤੀਆਂ ਵੀ ਜਿਹੜੀ ਪ੍ਰਾਪਰਟੀ ਆ 540 ਕਰੋੜ ਦੀ ਆਮਦਨ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆ। ਤੇ ਬਾਕੀ ਜਿਹੜੀਆਂ ਗੱਲਾਂ, ਜਿਹੜੇ ਲੋਕਾਂ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ 141 ਕਰੋੜ ਦਾ ਲੈਣ ਦੇਣ ਹੋਇਆ, 30 ਫੋਨ ਫੜੇ ਗਏ ਆ। ਹਾਲਾਂਕਿ ਇਹਨਾਂ ਦੇ ਘਰ ਦੇ ਵਿੱਚ ਮੈਂਬਰ 6-7 ਆ, 30 ਫੋਨ ਕਿੱਥੋਂ ਆਏ? ਇਹ ਜਿਹੜਾ ਖਬਰਾਂ ਦੇ ਵਿੱਚ ਜਿਵੇਂ ਹੁਣ ਪੱਤਰਕਾਰ ਕੋਈ ਝੂਠ ਨਹੀਂ ਪਾਉਂਦੇ, ਖਬਰ ਜੋ ਸੱਚ ਹੁੰਦਾ ਉਹ ਪੇਸ਼ ਕਰਦੇ ਆ। ਇਹ ਮੀਡੀਆ ਵਿੱਚ ਆ ਚੁੱਕੀਆਂ ਵੀ ਲੈਪਟਾਪ ਵੀ ਮਿਲੇ ਆ ਤੇ 141 ਕਰੋੜ ਬੈਂਕਾਂ ਨਾਲ ਲੈਣ ਦੇਣ ਦੇਸ਼ਾਂ ਵਿਦੇਸ਼ਾਂ ਨਾਲ। ਤੇ ਹਜੇ 7 ਦਿਨਾਂ ਦੇ ਰਿਮਾਂਡ ਤੇ ਆ ਬਿਕਰਮ ਮਜੀਠੀਆ। ਹਜੇ ਮਾਮਲਾ ਜਿਵੇਂ ਹਰਪਾਲ ਸਿੰਘ ਚੀਮਾ ਹਰਪਾਲ ਚੀਮੇ ਦਾ ਵੀ ਇਹੀ ਕਹਿਣਾ ਵੀ ਹਾਲੇ 7 ਦਿਨ ਦਾ ਰਿਮਾਂਡ ਮਿਲਿਆ, ਉਹਦੇ ਵਿੱਚ ਹਜੇ ਮਾਮਲਾ ਹਜੇ ਬਾਕੀ ਆ। ਹਜੇ Vigilance ਤੇ ਪੰਜਾਬ ਪੁਲਿਸ ਜਦੋਂ ਪਹੁੰਚਦੀ ਹੈ ਇਹਨਾਂ ਦੇ ਘਰੇ, ਤਾਂ ਵਿਕਰਮ ਮਜੀਠੀਆ ਕੀ ਕਹਿੰਦਾ ਵੀ ਸਾਡੇ ਘਰੇ ਤਾਂ ਧੱਕੇ ਨਾਲ ਪੁਲਿਸ ਵੜ ਗਈ, ਕੰਧਾਂ ਟੱਪ ਗਏ ਜੀ, ਘਰੇ ਧੱਕੇ ਮਾਰੇ ਜੀ। ਪਹਿਲਾਂ ਤਾਂ ਇਹ ਦੱਸੋ, ਕੋਈ ਪੁੱਛ ਕੇ ਨਹੀਂ ਆਉਣਾ ਤੁਹਾਨੂੰ, ਉਹਨਾਂ ਨੇ ਕਿਸੇ ਨੇ ਕਿਸੇ ਦਾ ਆਦੇਸ਼ ਨਹੀਂ ਲੈਣਾ। ਜੋ ਕਿਸੇ ਤੇ ਜਦੋਂ ਉਹਨਾਂ ਨੂੰ CID ਹੁੰਦੀ ਆ, ਪੱਕੇ ਤੌਰ ਤੇ ਘਰੇ Vigilance ਪਹੁੰਚਦੀ ਆ, ਕੋਈ ਨਾੜੇ ਨਾ ਕੋਈ ਮਾੜੇ ਖੜਕੜੇ। ਤਾਂ ਹੁਣ ਜਿਹੜਾ 540 ਕਰੋੜ ਦੀ ਆਮਦਨ ਤਾਂ ਇਹ ਕਿਵੇਂ ਬਣੀ ਆ, ਰਾਤੋ ਰਾਤ ਕਿਵੇਂ ਇੰਨਾ ਕਰੋੜਪਤੀ ਬਣ ਗਿਆ ਇਹ, ਤਾਂ ਪਹਿਲਾਂ ਇਹ ਦੱਸੋ ਇਸ ਕਰਕੇ ਸਾਰੀ ਜਾਣਕਾਰੀ ਵਾਸਤੇ। ਫਿਰ ਦੂਜਾ ਨੰਬਰ, ਜਿਹੜੇ ਹੁਣ ਜਿਵੇਂ ਆਪਾਂ ਗੱਲ ਕਰੀਏ ਸੁਖਪਾਲ ਖਹਿਰਾ, ਰਵਨੀਤ ਬਿੱਟੂ, ਇਹਨਾਂ ਦਾ ਵੀ ਹੁਣ ਇਹ ਕਹਿਣਾ, ਪਹਿਲਾਂ ਇਹ ਕਹਿੰਦੇ ਮਜੀਠੀਆ ਇਹ ਆ ਜੀ ਇਹ ਆ, ਜੇ ਹੁਣ ਮਜੀਠੀਆ ਚੱਕ ਲਿਆ ਤਾਂ ਇਹ ਉਹਦੇ ਪੱਖ ਦੇ ਵਿੱਚ ਗੱਲਾਂ ਕਰ ਰਹੇ ਆ ਵੀ ਜੀ ਇਹ ਸਰਕਾਰਾਂ ਧੱਕਾ ਹੀ ਕਰ ਰਹੀਆਂ, ਉਹ ਆ ਵਾ। ਗੱਲ ਇਹ ਡਰੱਗ ਦੀ ਸੀ ਤੇ ਨਾਲ ਜਿਹੜੀ ਹੁਣ ਕਹਿੰਦੇ ਆ ਇਹ ਵੀ ਇਹ ਆਮਦਨ 540 ਕਰੋੜ ਇਹ ਕਿੱਥੋਂ ਬਣੀ ਆ, ਇਹ ਸਵਾਲ ਕਿੱਧਰ ਬਣ ਗਈ? ਤਾਂ ਇਹ ਤਾਂ ਜਦੋਂ Vigilance ਆ, ਉਹ ਤਾਂ ਪ੍ਰਾਪਰਟੀ ਸਭ ਕੁਝ ਦੇਖਦੀ ਆ, ਨਸ਼ਾ ਵੀ ਦੇਖੂ, ਜੇ ਅਗਰ ਨਸ਼ਾ ਵੇਚਦਾ ਉਹ ਤਾਂ ਬਰਾਮਦ ਹੋਇਆ ਤਾਂ ਉਹ ਆਪਣੀ ਕਾਰਵਾਈ ਕਰਨਗੇ। ਪੰਜਾਬ ਪੁਲਿਸ ਵੀ ਇਸ ਕਰਕੇ ਪਹੁੰਚਦੀ ਆ, Vigilance ਵੀ। ਤਾਂ ਹੁਣ ਜਿਹੜਾ ਪੰਜਾਬ ਪੁਲਿਸ ਤੇ Vigilance ਦੋਨਾਂ ਨੇ ਇੱਕ ਚੰਗੀ ਤਰ੍ਹਾਂ ਪਹਿਲਾਂ ਇਹ ਜਾਣਕਾਰੀ ਇਹਨਾਂ ਨੇ ਪ੍ਰਾਪਤ ਕੀਤੀ ਹੈ, ਫੇਰ ਜਾ ਕੇ ਇਹ ਇਹਨਾਂ ਨੂੰ ਅਰੈਸਟ ਕਰਦੇ ਆ, ਨਾ ਕੋਈ ਮਾੜੇ ਖੜਕੜੇ। ਜਦੋਂ ਵੀ ਕਿਸੇ ਨੂੰ ਚੱਕਣਾ ਹੁੰਦਾ, ਪਹਿਲਾਂ CID ਪੱਕੇ ਤੌਰ ਤੇ ਹੁੰਦੀ ਹੈ, ਨਾ ਕੋਈ ਗਲਤ ਬੰਦੇ ਨੂੰ ਨਹੀਂ ਚੱਕਦੀ Vigilance. ਤਾਂ ਹੁਣ ਜਿਹੜਾ ਵਿਕਰਮ ਮਜੀਠੀਏ ਤੇ ਗੇਮ ਉਲਟੀ ਪੈ ਗਈ ਆ, ਜਿਵੇਂ ਅਕਸਰ ਆਪਾਂ ਦੇਖਦੇ ਆਏ ਆ, ਸੀਐਮ ਭਗਵੰਤ ਮਾਨ ਨਾਲ ਅਕਸਰ ਵਿਵਾਦ ਖੜੇ ਹੁੰਦੇ ਰਹਿੰਦੇ ਲੀਡਰਾਂ ਦੇ, ਇੱਕ ਦੂਜੇ ਨੂੰ ਕਹਿੰਦੇ ਰਹਿੰਦੇ ਆ, ਪਰ ਹੁਣ ਜਿਹੜਾ ਸੀਐਮ ਭਗਵੰਤ ਮਾਨ ਦਾ ਇਹਦੇ ਤੇ ਐਕਸ਼ਨ ਹੋ ਗਿਆ, ਉਹ ਦੇਖਣਾ ਹੁਣ ਇਹ ਬਣਦਾ ਬਈ। 7 14 ਦਿਨਾਂ ਦਾ ਰਿਮਾਂਡ ਮੰਗਿਆ ਸੀ, 7 ਦਿਨਾਂ ਦਾ ਰਿਮਾਂਡ ਮਿਲ ਚੁੱਕਿਆ, ਉਹਦੇ ਵਿੱਚ ਅਜੇ ਮਾਮਲੇ ਹਜੇ ਹੋਰ ਬਹੁਤ ਸਾਹਮਣੇ ਆਉਣੇ ਬਾਕੀ ਆ। ਨਾਲ ਨਾਲ ਦੱਸਿਆ ਇਹ ਵੀ, ਨਾਲ ਨਾਲ ਇਹ ਵੀ ਦਿਖ ਰਿਹਾ ਗਾ ਵੀ ਜਿਹੜਾ ਕਿ ਸੁਖਬੀਰ ਬਾਦਲ ਆ, ਇਹ ਵੀ ਰਗੜਿਆ ਜਾਊਗਾ, ਇਹ ਵੀ ਕਹਿਣਾ ਜੋ ਪੱਤਰਕਾਰਾਂ ਦਾ, ਕਿਉਂਕਿ ਇਹ ਵੀ ਸਾਹਮਣੇ ਆਏ ਆ ਕੈਮਰੇ ਤੇ। ਜੇ ਗੱਲ ਕਰੀਏ ਹਰਸਿਮਰਤ ਕੌਰ, ਚਲੋ ਉਹਨਾਂ ਦਾ ਉਹ ਭਰਾ ਗਾ, ਉਹ ਵੀ ਆਪਣੇ ਉਹਨਾਂ ਨੇ ਵਿਚਾਰ ਰੱਖੇ, ਉਹਨਾਂ ਨੇ ਵੀ ਕਿਹਾ ਵੀ ਇਹ ਪਾਰਟੀਆਂ ਧੱਕਾ ਕਰ ਰਹੀਆਂ ਜੀ। ਤੇ ਸੀਐਮ ਭਗਵੰਤ ਮਾਨ ਨੂੰ ਇਹਨੇ ਕੀ ਕਿਹਾ ਜੋ ਸੁਖਬੀਰ ਬਾਦਲ ਆ, ਕਹਿੰਦਾ ਵੀ ਕਰ ਲਓ ਜੋ ਧੱਕਾ ਕਰਨਾ, ਜੋ ਤੁਸੀਂ ਸਾਨੂੰ ਡਰਾ ਧਮਕਾ ਕੇ ਨਾ ਸਮਝੋ ਵੀ ਅਸੀਂ ਡਰ ਜਾਂਗੇ ਤੁਹਾਡੇ ਤੋਂ, ਇਹ ਹੋ ਜੂਗਾ, ਤੁਸੀਂ ਪਰਚੇ, ਪਰ ਤੁਹਾਡਾ ਟਾਈਮ ਸਿਰਫ 1.5 ਸਾਲ ਦਾ ਰਹਿ ਗਿਆ, ਉਦੋਂ ਬਾਅਦ ਸਮਾਂ ਸਾਡਾ ਹੀ ਆਉਣਾ। ਤਾਂ ਇਹ ਜਿਹੜਾ ਜੋ ਸੁਖਬੀਰ ਬਾਦਲ ਆ, ਇਹਦਾ ਕਹਿਣਾ। ਤਾਂ ਹੁਣ ਬਈ ਮਾਮਲੇ, ਹੁਣ ਅੱਗੇ ਦਾ ਮਾਮਲਾ ਕੀ ਆਉਣਾ ਸਾਹਮਣੇ, ਜਿਹੜਾ ਕਿ ਹੁਣ 2 ਦਿਨ ਹੋ ਗਏ ਅੱਜ ਉਹਨਾਂ ਨੂੰ ਗ੍ਰਿਫਤਾਰੀ ਦੇ ਵਿੱਚ ਆ ਤੇ ਰਿਮਾਂਡ ਤੇ ਆ 7 ਦਿਨਾਂ ਦੇ ਤੇ, ਪਰ ਹਜੇ ਮਾਮਲੇ ਹੋਰ ਕਈ ਆਉਣੇ ਬਾਕੀ ਆ। ਤੇ ਤੁਹਾਡੇ ਨਾਲ ਖਬਰ ਸਾਂਝੀ ਜ਼ਰੂਰ ਕਰਨੀ ਸੀ। ਜਿਹੜਾ ਹੁਣ ਇਹ ਹਰਪਾਲ ਚੀਮਾ, ਇਹਨਾਂ ਨੇ ਗੱਲ ਇੱਕ ਵੀ ਨਹੀਂ ਝੂਠ ਕੀਤੀ, ਜੇ ਕਹੀ ਆ ਤਾਂ ਤੁਸੀਂ ਜ਼ਰੂਰ ਕਮੈਂਟ ਜ਼ਰੂਰ ਕਰੋ। ਜੋ ਗੱਲ ਆ ਸੱਚ ਕਹੀ ਹੈ ਇਹਨਾਂ ਨੇ, ਜੋ ਪੰਜਾਬ 'ਚ ਹੋ ਰਿਹਾ।
ਇਹ ਐਂ ਕਹਿੰਦੇ ਆ ਵੀ ਜਦੋਂ ਤੁਸੀਂ ਪਹਿਲਾਂ ਕਹਿੰਦੇ ਹੋ, ਜਿਵੇਂ ਸੀਐਮ ਭਗਵੰਤ ਮਾਨ ਦਾ ਵੀ ਕਹਿਣਾ ਵੀ ਤੁਸੀਂ ਕਹਿੰਦੇ ਹੋ ਨਸ਼ਾ ਤਸਕਰ ਨਹੀਂ ਫੜਦੇ ਜੀ, ਫੜਦੇ ਨਹੀਂ ਜੀ। ਜੇ ਹੁਣ ਅਸੀਂ ਐਕਸ਼ਨ ਲੈ ਲਿਆ ਤਾਂ ਤੁਸੀਂ ਨਾਲ ਖੜਨ ਲੱਗ ਗਏ, ਸਪੋਰਟਾਂ ਦੇਣ ਲੱਗ ਗਏ ਕਈ ਲੀਡਰ ਆ ਕੇ ਸਾਹਮਣੇ ਵੀ ਜੀ ਇਹ ਧੱਕੇ ਹੋ ਰਹੇ। ਨਹੀਂ ਨਹੀਂ, ਇਹ ਪਹਿਲਾਂ ਚੰਗੀ ਤਰ੍ਹਾਂ ਇਹਨਾਂ ਦੀ Vigilance ਨੇ ਵੀ ਪਹਿਲਾਂ ਚੰਗੀ ਤਰ੍ਹਾਂ ਇਨਕੁਆਇਰੀ ਹੁੰਦੀ ਆ, ਨਾ ਕੋਈ ਮਾੜੇ ਖੜਖੜੀ। ਇੰਨੀ ਪ੍ਰਾਪਰਟੀ ਆਈ ਕਿੱਥੋਂ ਆ? ਜੇ ਚਲੋ ਤੁਹਾਡੇ ਕੋਈ 10-20 ਕਿੱਲੇ ਹੈਗੇ ਆ ਜ਼ਮੀਨ ਦੇ, ਮੰਨਦੇ ਆ ਵੀ ਉਹ ਆਪਾਂ ਬੀਜਦੇ ਆ, ਵੱਢਦੇ ਆ, ਵੀ ਜਿੰਨੀ ਕੁ ਪ੍ਰਾਪਰਟੀ ਹੁੰਦੀ ਆ ਉਹਦਾ ਪਤਾ ਹੀ ਹੁੰਦਾ ਵੀ ਬੰਦਾ 20 ਕਿੱਲਿਆਂ ਵਾਲਾ ਕਿੰਨੇ ਕੁ ਰੁਪਈਏ ਕਮਾ ਸਕਦਾ, ਹਨਾ? ਕੋਈ 20 ਲੱਖ ਕਮਾ ਲਊ, 30 ਲੱਖ ਕਮਾ ਲਊ, ਚੱਲ 40 ਲੱਖ ਕਮਾ ਲਊ, ਐਦੂੰ ਵੱਧ ਤਾਂ ਕਮਾ ਨਹੀਂ ਸਕਦਾ। ਇਹ ਤਾਂ ਫਿਰ ਜਿਹੜੀ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆ ਇਹ ਸਾਰੇ ਜਿੰਨੀ ਵੀ ਦੌਲਤ, ਧਨ ਦੌਲਤ, ਇਹਦੇ ਤੇ ਤਾਂ ਫਿਰ ਛਾਪਾ Vigilance ਦਾ ਬਣਦਾ ਸੀ। ਤਾਂ ਜਿਹੜਾ ਹੁਣ ਇਹਦਾ ਹੁਣ ਇਨਕੁਆਇਰੀ ਸਾਰੀ ਸਾਹਮਣੇ ਹਜੇ ਆਉਣੀ ਬਾਕੀ ਆ। 7 ਦਿਨਾਂ ਦਾ ਰਿਮਾਂਡ ਹਜੇ, ਜੋ ਇਹਨਾਂ ਨੂੰ 7 ਦਿਨਾਂ ਦਾ ਰਿਮਾਂਡ ਤੇ ਰੱਖਿਆ ਹਜੇ ਤੱਕ, ਤੇ ਪਰ ਹਜੇ ਪਤਾ ਨਹੀਂ ਕੀ ਕੁਝ ਹੋਰ ਮੰਨਣਗੇ। ਜਿਹੜੀਆਂ ਕਾਲੀਆਂ ਕਰਤੂਤਾਂ ਇਹਨਾਂ ਦੀਆਂ ਪਹਿਲਾਂ ਹੋਈਆਂ ਤੇ ਜਿਹੜੇ ਇਹ ਨਸ਼ਿਆਂ ਨੇ ਵੇਚ-ਵੇਚ ਕੇ ਸਾਡੇ ਪੰਜਾਬ ਦੇ ਨੌਜਵਾਨੀ ਖਤਮ ਕਰਤੀ ਕਹਿ ਦਈਏ। ਕਿੰਨੇ ਹੀ ਨੌਜਵਾਨ ਸਾਡੇ ਇੱਕ ਪਿੰਡ ਚੋਂ ਚਾਰ ਚਾਰ ਮੌਤਾਂ, ਜਿਵੇਂ ਹਰ ਵੀਡੀਓ 'ਚ ਕਹਿਣਾ ਹੁੰਦਾ ਮੈਂ, ਤੇ ਪਰ ਕਿੰਨੇ ਘਰ ਉੱਜੜ ਗਏ, ਕਿੰਨੇ ਮਾਵਾਂ ਦੇ ਪੁੱਤ, ਮੈਂ ਕਹਿਣਾ ਵੀ ਕਿੰਨੇ ਹੀ ਮਾਵਾਂ ਦੇ ਪੁੱਤ ਉੱਜੜ ਗਏ ਤੇ ਇਹ ਨਸ਼ੇ ਨੇ, ਨਸ਼ੇ ਦੇ ਰਾਹ ਤੁਰ ਚੱਲੇ। ਤੇ ਪਰ ਸਾਡਾ ਜਿਹੜਾ ਸੋਨੇ ਦੀ ਚਿੜੀ ਕਿਹਾ ਜਾਂਦਾ ਸਾਡੇ ਪੰਜਾਬ ਨੂੰ, ਇਹ ਸਰਕਾਰਾਂ ਲੁੱਟ ਕੇ ਖਾ ਗਈਆਂ। ਸਰਕਾਰ ਚਾਹੇ ਜੋ ਵੀ ਰਹੀ ਆ, ਸਾਡੇ ਹਰ ਵਾਰ ਪੰਜਾਬ ਨਾਲ ਸਾਡੇ ਨਾਲ ਵੋਟਾਂ ਪਵਾ ਕੇ ਇੱਕ ਵਾਰ ਹੱਥ ਜੋੜ ਕੇ ਪਵਾ ਲੈਂਦੇ ਆ, ਉਦੋਂ ਬਾਅਦ ਉਹੀ ਹਾਲ ਹੁੰਦਾ। ਤਾਂ ਹੁਣ ਜਿਹੜੇ ਜਾਂਦੇ ਜਾਂਦੇ ਇਹਨਾਂ ਨੇ ਇੱਕ ਸੀਐਮ ਭਗਵੰਤ ਮਾਨ ਨੇ ਜਿਹੜੀ ਇਹ ਮੁਹਿੰਮ ਚੱਕੀ ਹੈ ਨਾ ਯੁੱਧ ਨਸ਼ਾ ਵਿਰੁੱਧ, ਇਹਦੇ 'ਚ ਜੇ ਹੁਣ ਕੁਝ ਚੰਗਾ ਹੋ ਰਿਹਾ ਤਾਂ ਆਪਾਂ ਗੱਲ ਇਹੀ ਕਵਾਂਗੇ ਬਈ ਜਿੱਥੇ ਸੀਐਮ ਭਗਵੰਤ ਮਾਨ ਮਾੜਾ ਤਾਂ ਉੱਥੇ ਮਾੜਾ ਵੀ ਕਿਹਾ ਜਾਂਦਾ ਉਹਨੂੰ, ਜਿੱਥੇ ਚੰਗਾ ਤਾਂ ਚੰਗਾ ਵੀ ਕਿਹਾ ਜਾਂਦਾ। ਹੁਣ ਯੁੱਧ ਨਸ਼ਾ ਵਿਰੁੱਧ ਆ, ਜੇ ਕੋਈ ਸ਼ੱਕ ਆ ਕਿਸੇ ਤੇ, ਉਹਨੂੰ ਚੱਕਣਾ ਬਣਦਾ, Vigilance ਦਾ ਇਨਕੁਆਇਰੀ ਕਰਨਾ ਬਣਦਾ। ਜੇ ਅਗਰ ਉਹਦੇ ਚੋਂ ਨਾ ਕੁਝ ਬਰਾਮਦ ਹੋਇਆ ਤਾਂ ਉਹ ਛੱਡ ਦੇਣਗੇ। ਜੇ ਅਗਰ ਕੋਈ ਇਹਦੇ ਚੋਂ ਬਰਾਮਦ ਹੋ ਗਿਆ ਵੀ ਹਾਂ ਗੈਰ ਕਾਨੂੰਨੀ ਤਰੀਕੇ ਨਾਲ ਇਹ ਆਮਦਨ ਬਣੀ ਆ, ਉਹ ਜ਼ਬਤ ਕਰ ਲੈਣਗੇ। ਜੇ ਕੋਈ ਨਸ਼ਾ ਤਸਕਰ ਹੈਗਾ ਸੀ, ਇਹ ਫੜਿਆ ਗਿਆ ਤਾਂ ਉਹਨੂੰ ਜੇਲ੍ਹ ਭੇਜਿਆ ਜਾਊ, ਸਜ਼ਾ ਦਿੱਤੀ ਜਾਊ। ਸਾਫ਼ ਕੰਮ ਆ ਇਹ। ਇਹ ਤਾਂ ਨਾਰਮਲ ਆਮ ਪੁਲਿਸ ਜਿਹੜੇ ਕੋਈ ਪਹਿਲਾਂ ਵਾਲੇ ਮੁਜਰਮ ਆ ਉਹਨਾਂ ਦੇ ਘਰਾਂ ਵਿੱਚ ਵੀ ਪੁਲਿਸ ਪਹੁੰਚ ਰਹੀ ਹੈ। ਜਿਵੇਂ ਹੁਣ ਐਕਸ਼ਨ ਲਿਆ ਇੱਕ ਸੀਐਮ ਭਗਵੰਤ ਮਾਨ ਨੇ, ਸਾਡੇ ਪੰਜਾਬ ਦੇ ਵਿੱਚ ਘੱਟੋ ਘੱਟ 30 ਗੇੜੇ ਮਾਰ ਜਾਂਦੀ ਹੈ ਪੁਲਿਸ ਸਾਡੇ ਸ਼ਹਿਰ ਦੇ ਵਿੱਚ ਵੀ ਕੋਈ ਨਸ਼ਾ ਤਸਕਰ ਜਿਹੜੇ ਪਹਿਲਾਂ ਵਾਲੇ ਆ ਵੀ ਕਿਤੇ ਹੁਣ ਤਾਂ ਨਹੀਂ ਵੇਚਦੇ। ਇਹ ਸੱਚ ਆ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਜੋ ਵੀ ਹਰਪਾਲ ਚੀਮਾ ਉਹਨਾਂ ਦਾ ਕੀ ਕਹਿਣਾ, ਇਹ ਤੁਸੀਂ ਖਬਰ ਸੁਣੀ ਲਈ ਆ। ਤੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।